ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਕਾਫੀ ਦਿਨਾਂ ਤੋਂ ਆਪਣੀ ਵੀਡੀਓ ਨਹੀਂ ਆ ਰਹੀ ਸੀਗੀ, ਕਾਫੀ ਭੈਣਾਂ ਦੇ ਮੈਸੇਜ ਆਏ ਹੋਏ ਨੇ, ਕਿਸੇ ਦਾ ਵੀ ਮੈਸੇਜ ਦਾ ਰਿਪਲਾਈ ਨਹੀਂ ਕੀਤਾ ਗਿਆ। ਮੈਂ ਬਹੁਤ ਜ਼ਿਆਦਾ ਫੋਨ ਵੀ ਆਏ, ਉਹ ਵੀ ਆਪਾਂ ਤੋਂ ਨਹੀਂ ਅਟੈਂਡ ਕੀਤਾ ਗਿਆ। ਇਸ ਲਈ ਪਹਿਲਾਂ ਤਾਂ ਆਪਾਂ ਮਾਫੀ ਮੰਗਦੇ ਹਾਂ, ਕਿਉਂਕਿ ਮੇਰਾ ਬੇਟਾ ਜਿਹੜਾ ਰਿਹਾ ਕਾਫੀ ਦਿਨ ਬਹੁਤ ਜ਼ਿਆਦਾ ਬਿਮਾਰ ਰਿਹਾ, ਇੰਨੇ ਦਿਨ ਇਸ ਲਈ ਵੀਡੀਓ ਨਹੀਂ ਆਈ ਹੈਗੀ। ਅੱਜ ਆਪਾਂ ਦੁਬਾਰਾ ਫੇਰ ਤੁਹਾਡੇ ਲਈ ਸੂਟਾਂ ਦੀ ਵੀਡੀਓ ਲੈ ਕੇ ਆਏ ਆਂਗੇ। ਜਿਹੜੀਆਂ ਵੀ ਜਿਹੜੀ ਮੇਰੀਆਂ ਭੈਣਾਂ ਦੇ ਸੂਟ ਰਖਵਾਏ ਹੋਏ ਨੇ, ਉਹ ਆਪਣੇ ਨਾਲ ਹੁਣ ਕੰਟੈਕਟ ਕਰ ਸਕਦੀਆਂ ਨੇ ਤੇ ਆਪਣੀ ਪੇਮੈਂਟ ਡਨ ਕਰਕੇ ਆਪਣੇ ਸੂਟ ਨੇ ਜਿਹੜੇ ਮੰਗਵਾ ਸਕਦੀਆਂ ਨੇ, ਕਿਉਂਕਿ ਆਪਾਂ ਕਿਸੇ ਦੀ ਪੇਮੈਂਟ ਵੀ ਨਹੀਂ ਤੇ ਕਰਵਾਈ ਹੈਗੀ। ਜਿਹੜੀਆਂ ਭੈਣਾਂ ਦੇ ਮੈਸੇਜ ਆਏ ਨੇ, ਆਪਾਂ ਨੂੰ ਰੋਕਤਾ ਸੀਗਾ ਕੁਛ ਦਿਨਾਂ ਲਈ ਵੀ ਹਲੇ ਜਦੋਂ ਆਪਾਂ ਖੁਦ ਹੀ ਘਰੇ ਪ੍ਰੋਬਲਮ ਚੱਲਦੀ ਹੁੰਦੀ ਹੈ ਨਾ, ਫਿਰ ਜੀਅ ਨਹੀਂ ਕਰਦਾ ਹੈਗਾ ਕੁਛ ਵੀ ਕਰਨ ਨੂੰ। ਇਸ ਲਈ ਜਿਹੜੀਆਂ ਜਿਹੜੀਆਂ ਭੈਣਾਂ ਨੇ ਸੂਟ ਰਖਵਾਏ ਸੀਗੇ, ਤਾਂ ਤੁਸੀਂ ਹੁਣ ਮੇਰੇ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਸੂਟ ਆ ਜਿਹੜਾ ਆਪਣਾ ਪੇਮੈਂਟ ਕਰਕੇ ਆਪਣਾ ਪਾਰਸਲ ਲਗਵਾ ਸਕਦੇ ਹੋਗੇ। ਚਲੋ ਜੀ, ਅੱਜ ਮਿਲਦੇ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਤੁਹਾਡੇ ਲਈ ਪਿਓਰ ਦੁਪੱਟੇ ਵਾਲੇ ਲੈ ਕੇ ਆਏ ਆ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਨਾਲ ਦੇ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਜ਼ਿਆਦਾ ਸੋਹਣੇ ਸੂਟ ਰਹਿਣ ਵਾਲੇ ਨੇ, ਪਿਓਰ ਦੁਪੱਟੇ ਨਾਲ ਰਹਿਣ ਵਾਲੇ ਨੇ। ਚੈੱਕ ਕਰ ਸਕਦੇ ਹੋ ਡਿਜ਼ਾਈਨਿੰਗ ਸੂਟਾਂ ਦੀ ਅੱਜ ਵਾਲਿਆਂ ਦੀ। ਬਹੁਤ ਵਧੀਆ ਸੂਟ ਹੈਗਾ। ਸਟਾਫ ਆ ਜਿਹੜਾ ਇਹਨਾਂ ਨੂੰ ਵੇਸ ਲੱਗਿਆ ਨਾ, ਪੂਰਾ ਇੱਕ ਨੰਬਰ ਲੱਗਿਆ ਹੋਇਆ, ਕਿਉਂਕਿ ਆਪਾਂ ਘਰੇ ਹੰਢਾ ਚੁੱਕੇ ਆਂਗੇ ਇਹਦੇ ਨਾਲ ਦਾ ਸੂਟ, ਬਹੁਤ ਜ਼ਿਆਦਾ ਧੋ ਪੈ ਚੁੱਕੇ ਨੇ। ਕੋਈ ਕਲਰ ਕੰਪਲੀਟ ਨਹੀਂ, ਕੋਈ ਸਟਾਫ ਦੀ ਕੰਪਲੇਂਟ ਨਹੀਂ ਹੈਗੀ, ਇੱਕ ਪਰਸੈਂਟ ਦੀ ਕੋਈ ਕੰਪਲੇਂਟ ਨਹੀਂ ਹੈਗੀ। ਜਿੱਦਾਂ ਮਰਜ਼ੀ ਤੁਸੀਂ ਟੈਨਸ਼ਨ ਫਰੀ ਸੂਟ ਲੈ ਸਕਦੇ ਹੋਗੇ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਹ ਫਰੰਟ ਆ ਰਹੀ ਹੈਗੀ ਇਹਦੀ ਸ਼ਰਟ ਦੀ ਤੇ ਆਹ ਵਾਲੀ ਆਉਣੀ ਆ ਬੈਕ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਲੱਗਿਆ ਹੋਇਆ, ਡਿਜ਼ਾਈਨਰ ਜਿਹਾ ਪੀਸ ਹੈਗਾ, ਦੇਖ ਸਕਦੇ ਹੋਗੇ। ਆਹ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ, ਲਾਈਟ ਫਰੋਜ਼ੀ ਜਿਹੇ ਕਲਰ ਦੀ ਬਾਟਮ ਰੱਖੀ ਹੋਈ ਆ। ਜਿਹੜੀ ਦੁਪੱਟੇ ਦੀ ਕੁਆਲਿਟੀ ਆ ਉਹ ਵੀ ਵਧੀਆ ਪਿਓਰ 'ਚ ਲੱਗਿਆ ਹੋਇਆ ਦੁਪੱਟਾ, ਹਾਈ ਕੁਆਲਿਟੀ ਦਾ ਦੁਪੱਟਾ ਲੱਗਿਆ ਹੋਇਆ, ਬਹੁਤ ਜ਼ਿਆਦਾ ਵਧੀਆ। ਦੇਖ ਸਕਦੇ ਹੋ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਗਾ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈਗੀ ਦੁਪੱਟੇ ਦੀ। ਕੁਆਲਿਟੀ ਹੈ ਜਿਹੜੀ ਉਹ ਵੀ ਬਹੁਤ ਬਹੁਤ ਵਧੀਆ। ਆਪਾਂ ਤੁਹਾਨੂੰ ਲੈ ਕੇ ਦਿਖਾ ਦਿੰਦੇ ਆ, ਕਿਉਂਕਿ ਦੁਪੱਟਾ ਵੀਅਰ ਕੀਤਾ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ। ਕਲਰ ਤੁਸੀਂ ਚੈੱਕ ਕਰ ਸਕਦੇ ਹੋ ਲੈਤਾ ਹੋਇਆ ਦੁਪੱਟੇ ਦਾ। ਇਹ ਸੀ ਫਸਟ ਕਲਰ।
ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਲਾਈਟ ਲੈਮਨ ਜਿਹਾ, ਲਾਈਟ ਲੈਮਨ ਜਿਹਾ ਕਲਰ ਆ। ਸਾਰੇ ਸਮਰ ਵਾਲੇ ਸ਼ੇਡ ਨੇ, ਬਹੁਤ ਜ਼ਿਆਦਾ ਵਧੀਆ ਕਲਰ ਡਿਜ਼ਾਈਨਿੰਗ ਨੇ। ਨਾਲ ਸੇਮ ਦੁਪੱਟਾ ਰੱਖਿਆ ਹੋਇਆ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਆ ਅੱਜ ਵਾਲਿਆਂ ਦਾ ਪਿਓਰ ਦੁਪੱਟੇ ਨਾਲ ਇੱਕ ਹਜ਼ਾਰ ਰੁਪਈਆ ਰਹਿਣ ਵਾਲਾ ਗਾ। ਜਿਹੜੀ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ, ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਵਧੀਆ ਨੇ। ਬਾਕੀ ਜਿਹੜਾ ਸਟੱਫ ਹੋਊਗਾ ਆਪਾਂ ਪੂਰਾ ਤੁਹਾਨੂੰ ਗਾਰੰਟੀ ਨਾਲ ਭੇਜਾਂਗੇ, ਕੋਈ ਇਫੈਕਟਡ ਪੀਸ ਨਹੀਂ ਹੋਊ, ਸਾਰੇ ਫਰੈਸ਼ ਪੀਸ ਹੋਣਗੇ। ਬਹੁਤ ਜ਼ਿਆਦਾ ਵਧੀਆ ਬੇਸ ਹੋਊਗਾ, ਕੋਈ ਤੁਹਾਡੀ ਪੇਮੈਂਟ ਪਈ ਬੇਕਾਰ ਨਹੀਂ ਜਾਣੀ ਹੈਗੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਹੰਢਣਸਾਰ ਕੱਪੜਾ ਗਾ, ਜਿੱਦਾਂ ਮਰਜ਼ੀ ਤੁਸੀਂ ਗਰਮੀ 'ਚ ਵੀਅਰ ਕਰ ਸਕਦੇ ਹੋਗੇ। ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਔਰੰਜ ਪੀਚ ਜਿਹਾ ਕਲਰ ਤੇ ਆ ਗਿਆ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਸ਼ਰਟ ਦੀ, ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ, ਬਹੁਤ ਜ਼ਿਆਦਾ ਵਧੀਆ ਪਿਆਰੇ ਪਿਆਰੇ ਜਿਹੇ ਕਲਰ ਨੇ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਬਾਟਮ, ਤੇ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਦਾ ਦੁਪੱਟਾ। ਜਿਹੜਾ ਦੁਪੱਟਿਆਂ ਦਾ ਸਟੱਫ ਆ ਬਿਲਕੁਲ ਸੌਫਟ ਪਿਆ ਗਾ, ਹਾਰਡਨੈਸ ਬਿਲਕੁਲ ਨਹੀਂ ਹੈਗੀ ਦੁਪੱਟੇ 'ਚ। ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਤਿੰਨ ਕਲਰ ਨੇ ਆਪਣੇ ਕੋਲੇ, ਇੱਕ ਕਲਰ ਸੇਲ ਹੋ ਗਿਆ ਇਹਦੇ ਨਾਲ ਦਾ। ਅਗਲੇ ਜਿਹੜੇ ਆਪਾਂ ਸੂਟ ਲੈ ਕੇ ਆਏ, ਇਹ ਆਪਾਂ ਤੁਹਾਡੇ ਲਈ ਮਸਲੀਨ ਦੇ ਲੈ ਕੇ ਆਏ ਆ। ਆਹ ਵਾਲੀ ਪ੍ਰਿੰਟਿੰਗ ਹੈ ਇਹਦੇ, ਸਿਰਫ ਪ੍ਰਿੰਟ ਸੂਟ ਹੋਣਗੇ, ਕੋਈ ਡਿਜ਼ਾਈਨ ਨਹੀਂ ਹੈਗਾ ਇਹਨਾਂ ਦੇ। ਲੈਸ ਵਗੈਰਾ ਦੇ ਕੇ ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਦੀ ਇੱਕ ਵੱਖਰੀ ਜਿਹੀ ਲੁੱਕ ਤਿਆਰ ਕਰ ਸਕਦੇ ਹੋਗੇ। ਤਮੰਨਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ, ਤਮੰਨਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ, ਚੈੱਕ ਕਰ ਸਕਦੇ ਹੋ। ਇਹ ਮਸਲੀਨ ਦੇ ਸੂਟ ਨੇ। ਇਹ ਆਪਾਂ ਤੁਹਾਨੂੰ ਇੱਦਾਂ ਨਹੀਂ ਕਹਿ ਕੇ ਦੇਵਾਂਗੇ ਵੀ ਇਹ ਹੰਡਰਡ ਪਰਸੈਂਟ ਕਾਟਨ ਆ, ਥੋੜ੍ਹਾ ਜਿਹਾ ਮਿਕਸ ਹੁੰਦਾ ਇਹਦੇ ਵਿੱਚ, ਪਰ ਬਿਲਕੁਲ ਸੌਫਟ ਸਟੱਫ ਹੁੰਦਾ ਵਾ। ਜਿੱਦਾਂ ਮਰਜ਼ੀ ਤੁਸੀਂ ਗਰਮੀ 'ਚ ਵੀਅਰ ਕਰੀ ਜਾਇਓ, ਬਿਲਕੁਲ ਗਰਮੀ ਨਹੀਂ ਲੱਗਣੀ ਹੈਗੀ, ਬਿਲਕੁਲ ਠੰਡਾ ਸਟੱਫ ਹੁੰਦਾ ਗਾ। ਕਿਉਂਕਿ ਜਿਹੜਾ ਸਿੰਥੈਟਿਕ ਬੇਸ ਹੁੰਦਾ ਨਾ, ਉਹ ਵੀ ਕਈ ਪ੍ਰਕਾਰ 'ਚ ਆਉਂਦਾ। ਇੱਕ ਤਾਂ ਜ਼ਿਆਦਾ ਹਾਰਡਨੈਸ ਹੁੰਦੀ ਆ ਜਿਹੜੀ ਆਪਾਂ ਨੂੰ ਵੀਅਰ ਕਰਨ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਬਟ ਇਹ ਸੂਟ ਜਿਹੜੇ ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ ਵੀ ਮਸਲੀਨ ਦੇ ਨੇ, ਹੰਡਰਡ ਪਰਸੈਂਟ ਕਾਟਨ ਆ ਜਿਹੜੀ ਨਹੀਂ ਹੈਗੀ, ਕਿਉਂਕਿ ਇਹ ਡਿਜੀਟਲ 'ਚ ਆ ਗਈ। ਜਿਹੜੀ ਮੇਰੇ ਭੈਣਾਂ ਦੇ ਕਾਟਨ ਘੱਟ ਟਾਈਮ ਚੱਲਦੀ ਆ, ਨਹੀਂ ਚੱਲਦੀ, ਉਹਨਾਂ ਲਈ ਇਹ ਬੈਸਟ ਆ ਗਈ। ਇਹਦੇ ਨਾਲ ਹੀ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ, ਮਸਲੀਨ ਦਾ ਦੁਪੱਟਾ ਰੱਖਿਆ ਹੋਇਆ। ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ ਸੈਵਨ ਫਿਫਟੀ ਰਹਿਣ ਵਾਲਾ ਗਾ। ਦੋ ਸੂਟਾਂ ਤੇ ਸ਼ਿਪਿੰਗ ਚਾਰਜ ਇਹਦੇ ਤੁਹਾਨੂੰ ਫ੍ਰੀ ਹੋਣਗੇ। ਸਿੰਗਲ ਪੀਸ ਤੇ ਜੇ ਲੰਮੇ ਹੋਗੇ ਤੁਸੀਂ ਐਕਸਟਰਾ ਲੱਗਣਗੇ, ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆ। ਜਿਹੜਾ ਆਪਾਂ ਤੁਹਾਨੂੰ ਨੈਕਸਟ ਕਲਰ ਇਹਦੇ ਵਿੱਚ ਆ ਗਿਆ ਔਰੰਜ ਜਿਹਾ। ਜਿਹੜਾ ਫਸਟ ਕਲਰ ਦਿਖਾਇਆ ਉਹ ਪੀਚ ਜਿਹੇ ਤੇ ਆ ਗਿਆ ਥੋੜਾ ਜਿਹਾ, ਇਹ ਡਾਰਕ ਔਰੰਜ ਤੇ ਆ ਗਿਆ। ਬੇਸ ਦੋਨਾਂ ਦਾ ਸੇਮ ਹੀ ਆ ਸਕਿਨ ਕਲਰ ਦਾ। ਨਾਲ ਦੁਪੱਟਾ ਰੱਖਿਆ ਹੋਇਆ ਆਹ ਵਾਲਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਬਾਕੀ ਨੇ। ਨਾਲ ਟੈਗ ਮਿਲੂ ਤੁਹਾਨੂੰ ਤਮੰਨਾ ਦਾ, ਕਿਉਂਕਿ ਤਮੰਨਾ ਬ੍ਰਾਂਡ ਦੇ ਸੂਟ ਨੇ, ਨਾਨ ਬ੍ਰਾਂਡ ਨਹੀਂ ਹੈਗਾ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲ ਮਸਟਰਡ। ਇਹਨਾਂ ਦੀ ਸ਼ਿਪਿੰਗ ਇੱਕ ਸੂਟ ਤੇ ਨਹੀਂ ਫ੍ਰੀ ਹੋਣੀ, ਇਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ, ਕਿਉਂਕਿ ਜਿਹੜਾ ਆਪਣਾ ਮਾਰਜਨ ਆ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ। ਆਹ ਵਾਲਾ ਆ ਗਿਆ ਨੈਕਸਟ। ਇਹ ਸਿਮਰ ਦੇ ਤੇ ਵੀ ਆ ਰਿਹਾ, ਸਿਮਰ ਬੇਸ ਤੇ ਵੀ ਆ ਰਿਹਾ ਇਹ ਵਾਲਾ ਡਿਜ਼ਾਈਨ। ਹਰ ਇੱਕ ਗਰਮੀ ਸਰਦੀ ਹਰ ਇੱਕ ਸੂਟ ਤੇ ਆ ਰਿਹਾ ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ। ਉਹ ਵਾਲਾ ਇਸ ਟਾਈਮ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ। ਲੈਸ ਵਗੈਰਾ ਲਗਾ ਕੇ ਤੁਸੀਂ ਜਿੱਦਾਂ ਵੀ ਮਰਜ਼ੀ ਵੱਖਰੀ ਜਿਹੀ ਲੁੱਕ ਦੇਵੋ ਸੂਟ ਨੂੰ। ਚੈੱਕ ਕਰੋ, ਇਹਦੇ ਨਾਲ ਰੱਖਿਆ ਹੋਇਆ ਆਹ ਵਾਲਾ ਦੁਪੱਟਾ, ਬਹੁਤ ਜ਼ਿਆਦਾ ਵਧੀਆ ਸੌਫਟ ਸਟੱਫ ਹੈਗਾ। ਸੱਤ ਸੌ ਪੰਜਾਹ ਰੇਟ ਇਹਨਾਂ ਦਾ ਸੂਟਾਂ ਦਾ। ਦੋ ਸੂਟਾਂ ਦੇ ਸ਼ਿਪਿੰਗ ਚਾਰਜ ਤੁਹਾਨੂੰ ਫ੍ਰੀ ਹੋਣਗੇ ਜੇ ਦੋ ਸੂਟ ਲਵੋਗੇ। ਜੇ ਸਿੰਗਲ ਪੀਸ ਲਵੋਗੇ ਤਾਂ ਤੁਹਾਡੇ ਸ਼ਿਪਿੰਗ ਚਾਰਜ ਤੁਹਾਡੇ ਹੋਣਗੇ, ਇਹ ਆਪਾਂ ਤੁਹਾਨੂੰ ਨਾਲ ਹੀ ਕਨਫਰਮ ਕਰ ਸਕਦੇ ਹਾਂ, ਕਰ ਦਿੰਦੇ ਹਾਂ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।